ਭਰੇ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਮੈਨੂੰ ਮਜ਼ਾ ਬੜਾ ਆਉਂਦਾ ਜਦੋਂ ਮੈਂ ਨਾਮਜ਼ਦਗੀ ਦੇ ਕਾਗਜ਼ ਭਰਦਾ। ਹਾਂ, ਤੇ ਗੁੱਡ ਡੇ ਹੈ ਮੇਰੇ ਲਈ ਕਿ ਮੈਂ ਆਪਣੇ ਡੈਮੋਕ੍ਰੈਟਿਕ ਰਾਈਟਸ ਜਿਹੜੇ ਮੇਰੇ ਹੈਗੇ ਆ, ਉਹਨਾਂ ਨੂੰ ਮੈਂ ਫੁੱਲਫਿਲ ਕੀਤਾ ਤੇ ਸਾਰਾ ਕੁਝ ਠੀਕ ਠਾਕ ਹੋ ਗਿਆ। ਤੇ ਤੁਹਾਡਾ ਵੀ ਬਹੁਤ ਮਿਹਰਬਾਨੀ ਪ੍ਰੈਸ ਦੀ, ਜਿਹੜਾ ਤੁਸੀਂ ਇੱਥੇ ਆਏ ਹੋ। ਹੋਰ ਜਿਹੜੀ ਚੀਜ਼ ਤੁਸੀਂ ਪੁੱਛੋਗੇ, ਮੈਂ ਦੱਸ ਸਕਦਾ।
ਮਾਨ ਸਾਹਿਬ, ਮੀਤ ਹੇਅਰ ਜੀ ਕਹਿੰਦੇ ਸਾਡੇ 9 ਦੇ ਹਲਕਿਆਂ ਦੇ ਵਿੱਚ ਸਾਰੇ ਐਮਐਲਏ ਨੇ ਜਿੱਤ ਪ੍ਰਾਪਤ ਕਰਾਂਗੇ, ਠੀਕ ਹੈ ਜੀ। ਤੇ ਖਹਿਰਾ ਸਾਹਿਬ ਵੀ ਆਏ ਨੇ, ਉਹ ਵੀ ਕਹਿੰਦੇ ਪੰਜਾਬ ਦੇ ਲੋਕ ਮੈਨੂੰ ਪਿਆਰ ਕਰਦੇ ਨੇ, ਮੈਨੂੰ ਭੇਜਿਆ ਗਿਆ ਸਪੈਸ਼ਲ।
ਫਿਰ ਉਹਨਾਂ ਦੇ ਜਵਾਬ ਦਾ ਜੇ ਮੈਂ ਕਹੂੰਗਾ ਕਿ ਉਹ ਗਲਤ ਬੋਲ ਰਹੇ ਹੈ, ਉਹ ਮੇਰੇ ਨਾਲ ਨਾਰਾਜ਼ ਹੋ ਜਾਣਗੇ, ਉਹਨਾਂ ਦੇ ਵੋਟਰ ਮੇਰੇ ਨਾਲ ਨਾਰਾਜ਼ ਹੋ ਜਾਣਗੇ, ਮੈਨੂੰ ਵੋਟ ਨਹੀਂ ਪਾਉਣਗੇ, ਤਾਂ ਫਿਰ ਮੈਂ ਉਹਨਾਂ ਦੇ ਖਿਲਾਫ ਕਿਉਂ ਗੱਲ ਕਰਾਂ ਕੋਈ?
ਤੇ ਸੰਸਦ ਦੀ ਚੋਣ ਹੈ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਹੜੇ ਮੁੱਦੇ ਲੈ ਕੇ ਜਾਓਗੇ, ਜਿਹੜੇ ਕਿ ਆਪਾਂ Sangrur ਦੀ ਗੱਲ ਕਰੀਏ ਜਾਂ ਪੰਜਾਬ ਦੇ ਮੁੱਦੇ ਜਿਹੜੇ ਆਪਾਂ ਹਾਈਲਾਈਟ ਕਰਾਂਗੇ, ਚੁੱਕਾਂਗੇ, ਜਿਹੜੇ ਸੋਚ ਕੇ ਲੋਕ ਵੋਟ ਪਾਉਣ ਜੀ ਤੁਹਾਨੂੰ?
ਸੋਚ ਕੇ ਤਾਂ ਇਹ ਹੈ ਕਿ ਬੀਜੇਪੀ ਆਰਐਸਐਸ ਨੇ ਫੇਰ ਧਰਮ ਦੇ ਆਧਾਰ ਦੇ ਉੱਤੇ ਉਹ ਇਲੈਕਸ਼ਨ ਲੜ ਰਹੇ ਹੈ, ਜਿਹੜਾ ਇਲੈਕਸ਼ਨ ਕਮਿਸ਼ਨ ਨੇ ਤੇ ਸੁਪਰੀਮ ਕੋਰਟ ਨੇ ਇਹਨਾਂ ਨੂੰ ਚੈੱਕ ਨਹੀਂ ਕੀਤਾ ਹੈਗਾ। ਕਿਉਂ ਕਰਕੇ ਜਿਹੜਾ ਰਾਮ ਮੰਦਿਰ ਹੈ, ਉਹਦਾ ਪ੍ਰਚਾਰ ਬਹੁਤ ਮੋਦੀ ਸਾਹਿਬ ਤੇ ਬੀਜੇਪੀ ਸਾਰੇ ਕਰ ਰਹੇ ਹੈਗੇ ਹੈ। ਦੂਸਰੀ ਚੀਜ਼ ਹੈ, ਜਿਹੜੇ ਮੁੱਦੇ ਹੈ ਉਹ ਪੰਜਾਬ ਦੇ ਹੈ। ਜਿੰਨਾ ਚਿਰ ਸਾਡਾ ਬਾਰਡਰ ਪਾਕਿਸਤਾਨ ਦੇ ਨਾਲ ਨਹੀਂ ਖੁੱਲ੍ਹਦਾ, ਉਨਾ ਚਿਰ ਆਪਾਂ ਤਰੱਕੀ ਵਪਾਰ ਦੇ ਵਿੱਚ ਜਾਂ ਵੈਸੇ ਵੀ ਨਹੀਂ ਕਰ ਸਕਦੇ ਹੈਗੇ। ਸਾਡੇ ਜਿੰਨੇ ਵਪਾਰੀ ਹੈਗੇ ਆ, ਸਾਡੇ ਜ਼ਿਮੀਂਦਾਰ ਹੈ, ਖੇਤ ਮਜ਼ਦੂਰ ਹੈ, ਗਰੀਬ ਆਦਮੀ ਹੈ, ਉਹਨਾਂ ਨੂੰ ਫਾਇਦਾ ਬਹੁਤ ਹੋਊਗਾ ਜੇ ਵਪਾਰ ਪਾਕਿਸਤਾਨ ਦੇ ਨਾਲ ਖੁੱਲ੍ਹ ਜੇ। ਫਿਰ ਜਿਹੜੇ ਬੇਰੁਜ਼ਗਾਰ ਆਪਣੇ ਨੌਜਵਾਨ ਹੈਗੇ ਹੈ, ਉਹਨਾਂ ਨੂੰ ਵੀ ਰੋਜੀ ਮਿਲੂਗੀ, ਕਿਉਂ ਕਰਕੇ ਟਰੱਕ ਜ਼ਿਆਦਾ ਚੱਲਣਗੇ। ਫਿਰ ਜਿਹੜੀ truck manufacturing, motor manufacturing industry ਹੈ, ਉਹਨੂੰ ਵੀ ਬਹੁਤ ਫਾਇਦਾ ਹੋਊਗਾ ਕਿ ਉਹ ਵੀ ਬਹੁਤ ਤਕੜੇ ਹੋ ਕੇ ਮੈਨੂਫੈਕਚਰਿੰਗ ਇੰਡਸਟਰੀ ਵਧੂਗੀ। ਸੋ ਫਾਇਦਾ ਹੀ ਹੈ ਫਾਇਦਾ, ਤੇ ਇਹਦੇ ਉੱਤੇ ਰੋਕ ਨਹੀਂ ਲਾਉਣੀ ਚਾਹੀਦੀ। ਕਿਉਂ ਕਰਕੇ ਅਸੀਂ ਸਿੱਖ ਸਮਝਦੇ ਹਾਂ ਕਿ ਸਾਡੀ ਗੱਲ ਸੈਂਟਰ ਦੇ ਵਿੱਚ ਨਹੀਂ ਸੁਣੀ ਜਾਂਦੀ ਹੈਗੀ, ਤੇ ਸਿੱਖ ਦੀ ਵੀ ਗੱਲ ਸੁਣਨੀ ਚਾਹੀਦੀ ਹੈ। ਕਿਉਂ ਕਰਕੇ ਅੱਜ ਅਮਿਤ ਸ਼ਾਹ ਜੀ ਨੇ ਕਿਹਾ ਕਿ ਜਿੰਨਾ ਵੀ ਗ੍ਰਾਂਟ ਸੋਨੀਆ ਜੀ ਨੇ ਦਿੱਤਾ, ਮੁਸਲਮਾਨਾਂ ਨੂੰ ਦਿੱਤਾ, ਘੱਟ ਗਿਣਤੀਆਂ ਨੂੰ ਦਿੱਤਾ। ਹੁਣ ਘੱਟ ਗਿਣਤੀਆਂ ਤਾਂ ਅੱਗੇ ਬਹੁਤ ਗਰੀਬ ਹੈਗੀਆਂ ਤੇ ਉਹਨਾਂ ਨੂੰ, ਸਿੱਖਾਂ ਨੂੰ ਵੀ ਮਾਰੀ ਜਾ ਰਹੇ ਹੈ। ਦੇਖੋ, ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਹਰਿਆਣੇ ਤੇ ਇੱਥੇ ਪੰਜਾਬ ਦੇ ਵਿੱਚ ਵੀ ਮਾਰ ਦਿੱਤਾ ਹੈਗਾ। ਜਿਹੜੇ ਆਦਿਵਾਸੀ ਹੈ, ਕ੍ਰਿਸਚਨਸ ਹੈ, ਉਹਨਾਂ ਨੂੰ ਮਾਰੀ ਜਾਂਦੇ ਆ ਉੱਥੇ ਛੱਤੀਸਗੜ੍ਹ ਦੇ ਵਿੱਚ, ਮਨੀਪੁਰ ਦੇ ਵਿੱਚ ਈਸਾਈਆਂ ਨੂੰ ਮਾਰੀ ਜਾਂਦੇ ਹੈ। ਤਾਂ ਮੇਰਾ ਮਤਲਬ ਹੈ ਕਿ ਜੇ ਸੋਨੀਆ ਜੀ ਨੇ ਥੋੜ੍ਹਾ ਬਹੁਤਾ ਗ੍ਰਾਂਟ ਮੁਸਲਮਾਨਾਂ ਨੂੰ ਦੇਤਾ ਹੈ, ਤਾਂ ਇਹ ਨੈਸ਼ਨਲ ਪੱਧਰ ਦੇ ਉੱਤੇ ਇਹਦਾ ਆਬਜੈਕਸ਼ਨ ਹੋਮ ਮਿਨਿਸਟਰ ਤੋਂ ਕਿਉਂ ਹੋਇਆ? ਇਹਦਾ ਮਤਲਬ ਹੈ ਕਿ ਇਹ ਘੱਟ ਗਿਣਤੀਆਂ ਨੂੰ ਰਹਿਣ ਨਹੀਂ ਦੇਣਾ ਚਾਹੁੰਦੇ ਤੇ ਇਹ ਜਿੱਤ ਕੇ ਤੇ ਇਹ ਕਹਿੰਦੇ ਆ ਕਿ ਅਸੀਂ ਇੰਡੀਆ ਦਾ ਨਾਮ ਤਬਦੀਲ ਕਰਕੇ ਭਾਰਤ ਰੱਖ ਦੇਣਾ, ਉਸ ਤੋਂ ਬਾਅਦ ਹਿੰਦੂ ਰਾਸ਼ਟਰ ਬਣਾ ਦੇਣਾ। ਤਾਂ ਇਹ ਤਾਂ ਬਹੁਤ ਮੁਸ਼ਕਲ ਹੈ। ਤੇ ਜਿਹੜਾ ਮੋਦੀ ਸਾਹਿਬ ਨੇ ਇਕਬਾਲ ਕਰ ਲਿਆ ਕਿ ਅਸੀਂ ਨਵੀਂ ਪਾਲਿਸੀ ਦੇ ਮੁਤਾਬਕ ਪਹਿਲਾਂ ਦੂਜੇ ਮੁਲਕਾਂ ਦੇ ਵਿੱਚ ਡੋਜ਼ੀਅਰਸ ਭੇਜਦੇ ਸੀਗੇ, ਕਾਗਜ਼ ਭੇਜਦੇ ਸੀਗੇ ਕਿ ਇਹ ਬੰਦੇ ਸਾਡੇ ਕ੍ਰਿਮੀਨਲਸ ਨੇ, ਪਰ ਹੁਣ ਅਸੀਂ ਐ ਨਹੀਂ ਕਰਦੇ ਹੈਗੇ, ਅਸੀਂ ਸਿੱਧਾ ਉਹਨਾਂ ਨੂੰ ਗੋਲੀ ਮਰਵਾਉਣਾ ਸ਼ੁਰੂ ਕਰਤਾ। ਇਹਦਾ ਮਤਲਬ ਹੈ ਕਿ ਮੋਦੀ ਸਾਹਿਬ ਤੇ ਇਹਨਾਂ ਦੀ ਟੀਮ ਨੇ ਫੌਜਦਾਰੀ ਕੀਤੀ ਹੈ, ਕਾਨੂੰਨ ਨੂੰ ਤੋੜਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਉੱਤੇ 302 ਦੇ ਕੇਸ ਵੀ ਹੋਣਗੇ। ਤੇ ਨਾਲੇ ਜਿਹੜੇ ਇਹਨਾਂ ਨੇ ਬਾਹਰ ਦੇ ਮੁਲਕਾਂ ਵਿੱਚ ਮਾਰੇ ਹੈ, ਆਪਣੇ ਹਿੰਦੁਸਤਾਨ ਦਾ IPC ਦਾ ਕਾਨੂੰਨ ਹੈ ਕਿ ਜਿਹੜਾ ਵੀ ਆਪਣੇ ਇੰਡੀਆ ਦਾ ਰਿਸ਼ਤਾ ਕਿਸੇ ਹੋਰ ਮੁਲਕ ਦੇ ਨਾਲ ਖਰਾਬ ਕਰੂਗਾ, ਉਹ ਵੀ ਇੱਕ ਜੁਰਮ ਹੈਗਾ। ਸੋ ਕੈਨੇਡਾ ਦੇ ਵਿੱਚ, UK ਤੇ ਅਮਰੀਕਾ ਦੇ ਵਿੱਚ ਜਿਹੜੀ ਕੋਸ਼ਿਸ਼ ਕੀਤੀ ਹੈ ਪੰਨੂ ਨੂੰ ਮਾਰਨ ਦੀ, ਇਹ ਰਿਸ਼ਤਾ ਇਹਨਾਂ ਨੇ ਇੰਡੀਆ ਦਾ ਬਾਹਰ ਦੇ ਮੁਲਕਾਂ ਅਮਰੀਕਾ, ਕੈਨੇਡਾ, ਪਾਕਿਸਤਾਨ ਤੇ ਇੰਗਲੈਂਡ ਦੇ ਨਾਲ ਖਰਾਬ ਕੀਤਾ। ਇਹ ਵੀ ਇੱਕ ਜੁਰਮ ਹੈ ਤੇ ਇਹਦਾ ਵੀ ਪਰਚਾ ਹੋਊਗਾ ਜਦੋਂ ਅਸੀਂ ਹੁਣ ਇਹਦੇ ਤੇ ਲੱਗਾਂਗੇ।
ਮਾਨ ਸਾਹਿਬ, ਕਿਵੇਂ ਦੇਖਦੇ ਹੋ ਜੀ?
ਪੰਥ ਦੀ ਗੱਲ ਚੱਲ ਰਹੀ ਹੈ ਪ੍ਰਧਾਨ ਸਾਹਿਬ, ਪੰਥ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਅੱਜ ਪੰਥ ਦੀ ਗੱਲ ਬਹੁਤ ਵੱਡੀ ਚੱਲ ਰਹੀ ਹੈ, ਪੰਥ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਪੰਥ ਨੂੰ ਇਹ ਹੈ ਕਿ ਪਹਿਲੀ ਵਾਰੀ ਹੈ ਅਕਾਲੀ ਦਲ ਅੰਮ੍ਰਿਤਸਰ ਨੇ ਜਾਂ ਕਿਸੇ ਵੀ ਪਾਰਟੀ ਨੇ 13 ਦੇ 13 ਮੈਂਬਰ ਜਿਹੜੇ ਸੀਟਾਂ ਹੈਗੀਆਂ ਪੰਜਾਬ ਦੀਆਂ, ਅਸੀਂ ਉੱਥੇ ਕੈਂਡੀਡੇਟ ਆਪਣੇ ਖੜ੍ਹੇ ਕਰਤੇ ਹੈ। ਤੇ ਪਹਿਲਾਂ ਕੋਈ ਵੀ ਅਕਾਲੀ ਪਾਰਟੀ ਚੰਡੀਗੜ੍ਹ ਕਹਿੰਦੇ ਤਾਂ ਸੀਗੇ ਕਿ ਚੰਡੀਗੜ੍ਹ ਪੰਜਾਬ ਦਾ, ਪਰ ਉੱਥੇ ਕੈਂਡੀਡੇਟ ਨਹੀਂ ਸੀ ਦਿੰਦੇ। ਅਸੀਂ ਲਖਬੀਰ ਸਿੰਘ ਨੂੰ ਕੈਂਡੀਡੇਟ ਦਿੱਤਾ ਹੈਗਾ ਚੰਡੀਗੜ੍ਹ ਦੇ ਲਈ ਫਿਰ ਆਪਾਂ ਗੱਲਾਂ ਕਰਦੇ ਸੀ ਜਿਹੜੇ ਹਰਿਆਣੇ ਦੇ ਵਿੱਚ ਪੰਜਾਬੀ ਬੋਲਦੇ ਇਲਾਕੇ ਰਹਿ ਗਏ ਹੈ, ਉਹ ਪੰਜਾਬ ਦੇ ਵਿੱਚ ਆਉਣ, ਪਰ ਉੱਥੇ ਵੀ ਅਸੀਂ ਆਪਣਾ ਕੈਂਡੀਡੇਟ ਨਹੀਂ ਦਿੰਦੇ ਸੀ। ਐਤਕੀ ਆਪਾਂ ਨੇ ਕਰਨਾਲ ਵੀ ਕੈਂਡੀਡੇਟ ਦਿੱਤਾ ਅਤੇ ਇਹ ਕੁਰੂਕਸ਼ੇਤਰ ਵੀ ਆਪਣਾ ਕੈਂਡੀਡੇਟ ਖੜ੍ਹਾ ਕਰਤਾ। ਸੋ ਮੇਰਾ ਮਤਲਬ ਹੈ ਕਿ ਹਰਿਆਣੇ, ਚੰਡੀਗੜ੍ਹ, ਸਾਰੇ ਪੰਜਾਬ ਦੇ ਵਿੱਚ ਆਪਣੇ ਕੈਂਡੀਡੇਟ ਖੜ੍ਹੇ ਹੋ ਗਏ ਹੈ ਅਤੇ ਹੁਣ ਪੰਥ ਦੀ ਮਰਜ਼ੀ ਹੈ, ਪੰਜਾਬੀਆਂ ਦੀ ਮਰਜ਼ੀ ਹੈ ਕਿ ਤੁਸੀਂ ਸ਼ਾਨ ਦੇ ਨਾਲ ਪਾਰਲੀਮੈਂਟ ਦੇ ਵਿੱਚ ਆਪਣੀ ਨੁਮਾਇੰਦਗੀ ਪਹੁੰਚਾਉਣੀ ਹੈ ਕਿ ਨਹੀਂ ਪਹੁੰਚਾਉਣੀ, ਕਿ ਫਿਰ ਉਸੇ ਤਰ੍ਹਾਂ ਹੀ ਝੂਠੇ ਵਾਅਦਿਆਂ ਦੇ ਉੱਤੇ ਰੋਟੀ ਕੱਪੜਾ ਮਕਾਨ, ਇੰਦਰਾ ਗਾਂਧੀ ਕਹਿੰਦੀ ਸੀਗੀ, ਪੁੱਛ ਲਿਓ ਇਹਨਾਂ ਦੇ ਕੈਂਡੀਡੇਟਸ ਨੂੰ ਕਿ ਉਹਦਾ ਕੀ ਬਣਿਆ। ਅਤੇ ਮੋਦੀ ਸਾਹਿਬ ਕਹਿੰਦੇ ਸੀਗੇ ਹਰੇਕ ਘਰ ਦੇ ਵਿੱਚ ਰੋਜੀ ਹੋਊਗੀ, ਨੌਕਰੀ ਹੋਊਗੀ, ਕਿਹਦੇ ਘਰ 'ਚ ਨੌਕਰੀ ਤਾਂ ਰੋਜੀ ਹੋਈ ਹੈ। ਅਤੇ ਆਮ ਆਦਮੀ ਪਾਰਟੀ ਕਹਿੰਦੀ ਸੀਗੀ ਕਿ ਇਹ ਹਰੇਕ ਬੀਬੀ ਦੇ ਚੜ੍ਹਦੇ ਮਹੀਨੇ ਬੈਂਕ ਦੇ ਵਿੱਚ 1000 ਰੁਪਈਆ ਜਮ੍ਹਾਂ ਹੋਇਆ ਹੋਊਗਾ, ਉਹ ਕਿੱਥੇ ਹੋਇਆ? ਮੇਰਾ ਮਤਲਬ ਇਹੋ ਜਿਹੇ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਹੈ, ਵੋਟਾਂ ਲਈਆਂ, ਹਿੰਦੁਸਤਾਨ ਦੇ ਉੱਤੇ ਰਾਜ ਕੀਤਾ ਇਹਨਾਂ ਝੂਠ ਬੋਲ ਕੇ, ਇਹਨਾਂ ਦਾ ਵੀ ਤਾਂ ਪੁੱਛਣਾ ਚਾਹੀਦਾ ਕਿ ਇਹਦਾ ਕੀ ਮਤਲਬ ਹੈ ਕਿ ਤੁਸੀਂ ਤੇ ਇਲੈਕਸ਼ਨ ਕਮਿਸ਼ਨ ਇਹਦੇ 'ਤੇ ਕਿਉਂ ਨਹੀਂ ਐਕਸ਼ਨ ਲੈ ਰਹੀ ਕਿ ਇਹ ਝੂਠੇ ਵਾਅਦੇ ਕਰਦੇ ਹੈ ਅਤੇ ਇਹਨਾਂ ਦੇ ਪਰਚੇ ਕਿਉਂ ਨਹੀਂ ਕੈਂਸਲ ਕਰਦੇ ਇਲੈਕਸ਼ਨ ਦੇ, ਕਿ ਇਹ ਲੋਕ ਪਾਰਟੀਆਂ ਜਿਹੜੇ ਝੂਠੇ ਵਾਅਦੇ ਕਰਦੀਆਂ, ਵੋਟਾਂ ਹਾਸਲ ਕਰਕੇ ਹਿੰਦੁਸਤਾਨ ਦੇ ਉੱਤੇ ਰਾਜ ਕਰਦੀਆਂ, ਇਹ ਬਿਲਕੁਲ ਗਲਤ ਗੱਲ ਹੈ।
ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਤੁਸੀਂ ਸਪੋਰਟ ਕੀਤੀ, ਉੱਥੇ ਉਮੀਦਵਾਰ ਵੀ ਵਾਪਸ ਲੈਤਾ ਗਾ, ਉਹਨਾਂ ਦੇ ਪਰਿਵਾਰ ਨੇ ਵੀ ਤੁਹਾਡਾ ਸਮਰਥਨ ਕੀਤਾ ਗਾ ਜਾਂ ਹੋਰ?
ਹਾਂ, ਬਿਲਕੁਲ ਠੀਕ ਹੈ ਜੀ, ਅਸੀਂ ਕਰ ਰਹੇ ਹਾਂ। ਅਤੇ ਜਿਹੜਾ ਇਹ ਕਵਰਿੰਗ ਕੈਂਡੀਡੇਟ ਹੈ, ਜੇ ਸਰਦਾਰ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਫਿੱਟ ਨਾ ਹੋਏ ਤਾਂ ਅਕਾਲੀ ਦਲ ਅੰਮ੍ਰਿਤਸਰ ਦਾ ਕੈਂਡੀਡੇਟ ਬਲੇਰ ਸਾਹਿਬ ਉਹ ਖੜ੍ਹਾ ਹੋਊਗਾ।
ਮਾਨ ਸਾਹਿਬ, ਬੀਬੀ ਖਾਲੜਾ ਜੀ ਨੇ ਪਹਿਲਾਂ ਕਾਨੂੰਨੀ ਲੜਾਈ ਲੜੀ ਸੀ ਜਸਵੰਤ ਸਿੰਘ ਖਾਲੜਾ ਦੇ ਹੱਕ ਦੇ ਵਿੱਚ, ਉਹਨਾਂ ਨੂੰ ਜਿਹੜੀ ਸਜ਼ਾ ਸੀ ਦੋਸ਼ੀਆਂ ਨੂੰ ਮਿਲੀ ਹੈ, ਪਰ ਹੁਣ ਰਾਜਨੀਤੀ ਦੇ ਵਿੱਚ ਆਏ ਨੇ ਉਹ, ਅੰਮ੍ਰਿਤਪਾਲ ਸਿੰਘ ਖਾਲਸਾ ਦੀ ਜਿਹੜੀ ਆ ਅਗਵਾਈ ਕਰ ਰਹੇ ਨੇ ਸਾਰੀ, ਤਾਂ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ? ਪਹਿਲਾਂ ਕਾਨੂੰਨੀ ਲੜਾਈ ਸੀ, ਪਰ ਹੁਣ ਕੀ ਮਜਬੂਰੀਆਂ ਬਣੀਆਂ ਨੇ ਵੀ ਰਾਜਨੀਤੀ 'ਚ ਆ ਕੇ ਉਹਨਾਂ ਨੂੰ ਤੁਹਾਡੇ ਵੀ ਹੱਕ ਤੇ ਪ੍ਰਚਾਰ ਕਰਨਾ ਪਿਆ ਤੇ ਉੱਥੇ ਵੀ ਕਰ ਰਹੇ ਨੇ ਉਹ?
ਫਿਰ ਜਿੰਨਾ ਚਿਰ ਆਪਾਂ ਸਿਆਸੀ ਧੱਕਾ ਨਹੀਂ ਲਾਉਂਦੇ ਆਪਣੀਆਂ ਡਿਮਾਂਡਸ ਨੂੰ, ਤੇ ਉਨਾ ਚਿਰ ਉਹ ਅੱਗੇ ਚੱਲਦੀਆਂ ਨਹੀਂ ਨਾ ਹੈਗੀਆਂ। ਪਰ ਜਿਹੜੀ ਬੀਬੀ ਖਾਲੜਾ ਸਾਹਿਬ ਨੇ ਰਿਪੋਰਟ ਕੀਤੀ ਸੀ ਸੁਪਰੀਮ ਕੋਰਟ ਨੇ ਕੇਸ ਦਿੱਤਾ ਸੀਗਾ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੂੰ, ਪਰ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੇ ਪੂਰੀ ਤਫਤੀਸ਼ ਨਹੀਂ ਕੀਤੀ ਕਿ ਜਿੰਨੇ ਖਹਿਰਾ ਸਾਹਿਬ ਨੇ,
ਖਾਲੜਾ ਸਾਹਿਬ 25,000।
ਜਸਵੰਤ ਸਿੰਘ ਨੇ 25,000 ਦੱਸੇ ਸੀਗੇ ਕਿ ਬੰਦੇ ਮਾਰਤੇ ਹੈ ਹਕੂਮਤ ਨੇ, ਉਹ ਸਾਰਿਆਂ ਦਾ ਅਜੇ ਤੱਕ ਨਤੀਜਾ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੇ ਨਹੀਂ ਕੱਢਿਆ।
ਮੇਰਾ ਖਿਆਲ ਨੈਸ਼ਨਲ ਹਿਊਮਨ ਰਾਈਟਸ ਕੰਮ ਹੀ ਨਹੀਂ ਹੁਣ ਕਰਦਾ ਹੈਗਾ। ਉੱਥੇ ਰਿਟਾਇਰਡ ਬੰਦੇ ਚਲੇ ਜਾਂਦੇ ਹੈ ਤੇ ਨਾ ਕੰਮ ਕਰਦੇ ਹੈ, ਨਾ ਉਹਨਾਂ ਦੀ ਕਦੇ ਰਿਪੋਰਟ ਆਉਂਦੀ ਹੈ। ਇੰਨਾ ਜ਼ੁਲਮ ਹੋ ਰਿਹਾ ਆਦਿਵਾਸੀਆਂ ਦੇ ਉੱਤੇ, ਚਿੱਠੀ ਸਿੰਘਪੁਰੇ ਤੇ ਕਿੰਨੇ ਜਾਣੇ ਆਦਿਵਾਸੀਆਂ ਨੂੰ ਮਾਰ ਦਿੱਤਾ ਗਿਆ, ਮਨੀਪੁਰ ਦੇ ਵਿੱਚ ਈਸਾਈਆਂ ਨੂੰ ਮਾਰ ਦਿੱਤਾ ਗਿਆ ਤੇ ਇੱਥੇ ਜਿਹੜਾ ਮੈਂ ਸਿੱਖਾਂ ਦੇ ਬਾਰੇ ਦੱਸਿਆ ਤੇ ਜਿਹੜਾ ਕਸ਼ਮੀਰੀਆਂ ਦੇ ਵਿੱਚ ਮੁਸਲਮਾਨਾਂ ਨੂੰ ਮਾਰਿਆ ਜਾ ਰਿਹਾ। ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਹੁਣ ਆਪਣਾ ਕੰਮ ਨਹੀਂ ਕਰ ਰਿਹਾ ਹੈਗਾ।
ਠੀਕ ਹੈ, ਠੀਕ ਹੈ।